ਜਿੰਨੀਆਂ ਮਰਜ਼ੀ ਮੱਠੀਆਂ ਖਾ ਲਓ, ਇਹਨਾਂ ਦਾ ਟੇਸਟ ਘਟਦਾ ਹੀ ਨਹੀਂ, ਵੱਧੀ ਜਾਂਦਾ।
ਮੱਠੀਆਂ? ਇੰਨੀਆਂ ਮੱਠੀਆਂ ਖਾਈ ਜਾਂਦੀ ਪਈ ਏਂ? ਓਏ, ਇੱਕ ਹੋ ਗਈ, ਦੋ ਹੋ ਗਈ, ਤੂੰ ਤਾਂ ਭੈਣ ਪਲੇਟ ਭਰ ਲਈ ਮੱਠੀਆਂ ਦੀ।
ਸਵਾਦ ਹੀ ਬੜੀਆਂ ਲਿਆਂਦੀਆਂ ਤੁਸੀਂ ਐਤਕੀਂ। ਕਿੱਥੋਂ ਲਿਆਂਦੀਆਂ? ਬੜੀਆਂ ਸਵਾਦ ਮੱਠੀਆਂ।
ਤੇ ਸਵਾਦ ਲਿਆਂਦੇ, 2 ਦਿਨ ਚ, 3 ਦਿਨ ਚ ਖਤਮ ਕਰ ਦਿਓ, ਹੈਨਾ?
ਤੇ ਖਾਣ
ਬੰਦਾ ਤਰੀਕੇ ਨਾਲ ਖਾਂਦਾ ਕੋਈ ਚੀਜ਼ ਨੂੰ।
ਖਾਣ ਵਾਸਤੇ ਹੈ ਤੇ ਖਾਣੀਆਂ ਹੀ ਹੈ।
ਲਾ ਫੜੀ ਘੰਟੇ ਖਾਣ ਵਾਸਤੇ ਖਾਣੀਆਂ ਤੇ ਇੱਕ ਦਿਨ ਹੀ ਖਾ ਲੈਂਦਾ ਬੰਦਾ, ਇੱਕ ਸਵੇਰੇ ਖਾਂਦਾ, ਇੱਕ ਸ਼ਾਮੀਂ ਖਾ ਲੈਂਦਾ। ਤੂੰ ਤੇ 4 ਦਿਨ ਦੀਆਂ ਮੱਠੀਆਂ ਇੱਕ ਦਿਨ ਚ ਖਾ ਲੈਣੀ ਹੈ।
ਹੁਣ ਤੇ ਮੇਰੇ ਖਾਣ ਤੇ ਵੀ ਧਿਆਨ ਰੱਖਣ ਲੱਗ ਪਏ ਹੋ।
ਤੇ ਰੱਖਣਾ ਪੈਂਦਾ ਹੈ। ਬਹੁਤਾ ਖਾਣਾ ਕੋਈ ਤਲਿਆ ਹੋਇਆ ਖਾਣਾ ਕੋਈ ਬਹੁਤਾ ਕੋਈ ਬਾਹਰ ਦਾ ਚੰਗੀ ਗੱਲ ਥੋੜੀ ਹੁੰਦੀ ਹੈ।
ਤੁਸੀਂ ਆਪ ਤੇ ਕੁਝ ਖਾਂਦੇ ਨਹੀਂ, ਮੈਨੂੰ ਤੇ ਖਾਣ ਦਿਓ।
ਮੈਂ ਆਪਣੇ ਮੇਰੇ ਜੋਗਾ ਬਚੇਗਾ ਤਾਂ ਹੀ ਨਾ, ਜੇ ਤੂੰ ਛੱਡੇਂਗੀ ਤੇ।
ਯਾਰ, ਹਰ ਇੱਕ ਦਾ ਆਪਣਾ ਟੇਸਟ ਹੁੰਦਾ, ਕਈਆਂ ਨੂੰ ਖਾਣ ਦੀ ਜ਼ਿਆਦਾ ਜ਼ਿਆਦਾ ਸਪਾਈਸ।
ਨਾਲੇ ਮੱਠੀਆਂ ਸੌਸ ਨਾਲ ਕੌਣ ਖਾਂਦਾ ਹੈ? ਚਾਹ ਨਾਲ ਮੱਠੀ ਖਾਈ ਜਾਂਦੀ ਹੈ।
ਗਰਮੀ ਹੈਗੀ ਨਾ, ਚਾਹ ਪੀਣ ਨੂੰ ਦਿਲ ਨਹੀਂ ਕਰਦਾ ਜ਼ਿਆਦਾ, ਮੱਠੀ ਤੇ ਸਵਾਦ ਲੱਗਦੀ।
ਮੱਠੀ ਪਤਾ ਨਹੀਂ ਕਿੱਦਾਂ ਖਾਣ ਲੱਗਦਾ, ਤੇ ਫਰਾਈ ਚੀਜ਼ਾਂ ਗਰਮੀ ਚ ਵੈਸੇ ਘੱਟ ਖਾਈ ਦੀਆਂ। ਉੱਪਰੋਂ ਮੋਮੋਸ ਮੰਗਾ ਲਏ ਮੇਰੇ ਕੋਲ ਤੂੰ।
ਲਿਆਂਦੇ ਮੋਮੋਸ?
ਮੋਮੋਸ ਲਿਆ ਕੇ ਆਂਦੇ ਮੈਂ, ਤੇ ਉਹ ਤੇ ਤੂੰ ਖਾਣੇ ਨਹੀਂ, ਰਹਿਣ ਦੇ, ਮੈਂ ਇਕੱਲਾ ਖਾ ਲਾਂਗਾ।
ਜਾਓ, ਮੋਮੋਸ ਲਿਆਂਦੇ ਤੇ।
ਤੇ ਮੱਠੀਆਂ ਇੰਨੀਆਂ ਖਾ ਕੇ ਤੇ ਫਿਰ ਮੋਮੋਸ ਦੀ ਜਗ੍ਹਾ ਹੈਗੀ ਹੈ?
ਨਾ, ਬਥੇਰੀ ਜਗ੍ਹਾ ਹਾਲੇ ਭਾਵੇਂ।
ਰੋਟੀ ਦਾ ਡੱਬੀ ਤੂੰ ਬਣਾਈ ਹੋਣੀ ਹੈ ਜੇ ਤੇ। ਉਹ ਵੀ ਖਾਣੀ ਹੈ?
ਤੇ ਖਾਣੀ ਨਹੀਂ ਹੈ?
ਢਿੱਡ ਕਿ ਖੂਹ ਹੈ ਤੇਰਾ?
ਜੋ ਮਰਜ਼ੀ ਸਮਝੋ।
ਬਹੁਤੀਆਂ ਬਾਹਰ ਦੀਆਂ ਚੀਜ਼ਾਂ ਨਹੀਂ ਖਾਈ ਦੀਆਂ ਹੁੰਦੀਆਂ। ਉਹ ਤੋਂ ਬਾਰ-ਬਾਰ ਮੈਸੇਜ ਮੈਂ
ਬਾਹਰ ਰੇਹੜੀਆਂ ਤੇ ਵੇਖੋ ਕਿੰਨੀਆਂ ਜਨਾਨੀਆਂ ਖਾਂਦੀਆਂ, ਕਿੰਨੀਆਂ ਰੇਹੜੀਆਂ ਤੇ ਕਿੰਨਾ ਰਸ਼ ਪਿਆ। ਜੇ ਜਨਾਨੀਆਂ ਕੁਝ ਖਾਣ ਨਾ ਤੇ ਰਸ਼, ਉਹਨਾਂ ਦਾ ਕਾਰੋਬਾਰ ਕਿਵੇਂ ਚੱਲੇ?
ਉਹ ਤੇ ਮਹੀਨੇ 'ਚ ਕਿਤੇ ਇੱਕ ਅੱਧੀ ਵਾਰੀ ਖਾਂਦੇ ਹੋਣਗੇ, ਰੋਜ਼ ਇੱਕ ਜਨਾਨੀ ਥੋੜੀ ਵੇਖੇਂਗਾ ਤੂੰ, ਰੋਜ਼ ਵੱਖਰੀ ਵੱਖਰੀ ਜਨਾਨੀਆਂ ਹੋਣਗੀਆਂ।
ਤੇ ਵੱਖਰੀ ਵੱਖਰੀ ਤੇ ਸਟਾਲ ਵੀ ਤੇ ਵੱਖਰੇ ਵੱਖਰੇ ਐ, ਕਿੰਨੀ ਤਰ੍ਹਾਂ ਦੇ।
ਤੈਨੂੰ ਤੇ ਰੋਜ਼ ਦੀ ਇੱਕ ਚੀਜ਼ ਚਾਹੀਦੀ ਹੈ। ਜੇ ਚੀਜ਼ ਤੈਨੂੰ ਲਿਆ ਕੇ ਦੇਵਾਂ ਠੀਕ ਹੈ, ਨਹੀਂ ਲਿਆ ਕੇ ਦੇਵਾਂ ਤਾਂ ਵੀ ਤੂੰ ਮੁੜ ਕੇ ਮੇਰੇ ਨਾਲ ਲੜਨਾ, ਨਾ ਲਿਆ ਕੇ ਦੇਵਾਂ।
ਤੇ ਲੜਨ ਵਾਲੀ ਗੱਲ ਚੰਗਾ ਕੀਤਾ ਨਾ ਲਿਆ ਕੇ, ਜਨਾਨੀ ਨੂੰ ਖੁਸ਼ ਰੱਖੀਦਾ।
ਤੇ ਵਧੀਆ ਗੱਲ ਹੈ ਨਾ।
ਉਹ ਢਿੱਡ ਖੁਸ਼ ਹੋਏਗਾ ਤੇ ਜਨਾਨੀ ਖੁਸ਼।
ਆਦਰ ਕੁੰਡਾ ਜੇਬ ਦਾ ਹੋਈ ਜਾਵੇ ਨਾਲ ਨਾਲ, ਹਨਾ?
ਉਹ ਤੇ ਫਿਰ ਹੋਣਾ ਹੀ।
ਤਰੀਕੇ ਨਾਲ ਖਾਈਦਾ ਹੁੰਦਾ।
ਜਾਓ ਨਾ।
ਤਰੀਕੇ ਨਾਲ ਜਾ ਹੁਣ, ਫੜ।
ਗਰਮੀ ਸਰਦੀ ਚ ਖਾਣ ਦਾ ਥੋੜੀ ਟੇਸਟ ਘਟਦਾ, ਭਾਵੇਂ ਗਰਮੀ ਹੋਵੇ।
ਯਾਰ ਨਾ ਆ ਲੈ ਜਾ ਪਲੇਟ।
ਮੈਂ ਖਾਣੀ ਹੈ।
ਉਹ ਤਾਂ ਮੈਨੂੰ ਪਤਾ ਤੂੰ ਛੱਡਣੀ ਨਹੀਂ, ਖਾ ਤੇ ਲੈਣੀ ਆ ਤੂੰ।
ਪਹਿਲੇ ਮੋਮੋਸ ਖਾ
ਮੈਨੂੰ ਸਭ ਪਤਾ ਹੈ ਤੇਰਾ। ਪਤਾ ਨਹੀਂ ਢਿੱਡ ਨਾਲ ਖੂਹ ਬੰਨ੍ਹਿਆ ਖਰੇ ਨੇ। ਜੋ ਆਂਦੀ ਚੀਜ਼ ਰਗੜੀ ਜਾਂਦੀ, ਰਗੜੀ ਜਾਂਦੀ ਹੈ। ਕੱਲ੍ਹ ਸਮੋਸੇ ਲਿਆ ਕੇ ਦਿੱਤੇ ਇਹਨੂੰ, ਉਹ ਵੀ ਖਾ ਗਈ। ਪਰਸੋਂ ਚੌਮਿਨ ਲਿਆ ਕੇ ਦਿੱਤੇ। ਯਾਨੀ ਕਿ ਰੋਜ਼ ਦੀ ਇਹਨੇ ਇੱਕ ਦੋ ਚੀਜ਼ਾਂ, ਅੱਜ ਮੈਂ ਬਾਜ਼ਾਰ ਜਾਂਦੀ ਵੱਖਰਾ ਖਾਂਦੀ ਹੈ। ਬਹੁਤੀਆਂ ਚੀਜ਼ਾਂ ਹੋਈਆਂ ਖਾਣ ਲੱਗ ਪਈ ਹੈ।
ਬੜੇ ਟੇਸਟੀ।
ਲਿਆਂਦੇ ਵਧੀਆ ਦੁਕਾਨ ਤੋਂ ਐ, ਆਮ ਦੁਕਾਨ ਤੋਂ ਨੀ ਲਿਆਂਦੇ।
ਤੁਸੀਂ ਤਾਂ ਨਹੀਂ ਖਾਣੇ?
ਨਹੀਂ, ਮੈਂ ਕੀ ਕਰਨੇ ਖਾ ਕੇ।
ਕਿਉਂ?
ਇੰਨੇ ਬੜੇ ਤੂੰ ਕੱਲੀ ਖਾਏਂਗੀ?
ਤੇ ਲੈ, ਕਿੰਨੇ ਕੁ ਜ਼ਿਆਦਾ ਹੈਗੇ ਸਾਰੇ, 15-16 ਪੀਸ।
ਤਿੰਨ ਪਲੇਟਾਂ ਨੇ।
16 ਪੀਸ, 1, 2, 3, 4, 5, 6, 7, 8, 9, 10, 11, 12, 13, 14, 15, 16 ਪੀਸ ਹੈ।
ਤੇ ਦੋ ਖਾ ਲਏ ਜਿਹੜੇ।
18 ਸੀ।
ਹਾਂ, ਤੇ ਛੇ ਪੀਸਾਂ ਦੀ ਪਲੇਟ ਹੁੰਦੀ ਹੈ। ਤਿੰਨ ਪਲੇਟਾਂ ਕੱਲੀ ਖਾ ਜਾਏਂਗੀ ਤੂੰ, ਹੈ ਨਾ?
ਤੁਸੀਂ ਖਾਣੇ ਆ ਤੇ ਇੱਕ ਅੱਧਾ ਪੀਸ ਲੈ ਲਓ ਨਾ, ਮੇਰੇ ਮੋਮੋਸ ਤੇ ਨਜ਼ਰ ਰੱਖੀ ਜਾਂਦੇ ਪਏ ਹੋ।
ਉਹ ਮੈਂ ਤੇ ਤੇਰੇ ਬਰਾਬਰ ਦੇ ਖਾਣੇ ਨੇ, ਮੈਨੂੰ ਖਾਣੇ ਪੈਣੇ ਨੇ।
ਕਿਉਂ?
ਕਿ ਤੈਨੂੰ ਨੁਕਸਾਨ ਨਾ ਕਰ ਜਾਂ ਮੁੜ ਕੇ।
ਮੈਨੂੰ ਕੋਈ ਨੁਕਸਾਨ ਨਹੀਂ ਹੁੰਦਾ।
ਤੇ ਹੋਰ ਕੀ, ਇੱਧਰ ਲਿਆ ਪਲੇਟ। ਮੈਂ ਕਿਹਾ ਖਾਣਾ ਤਾਂ ਮਜਬੂਰੀ ਹੈ। ਹੂੰ ਹੂੰ ਕਰੀ ਜਾਂਦੀ ਏ।
ਘੱਟ ਲਾਓ, ਮੈਂ ਖਾਣੇ ਆ, ਸੌਸ ਘੱਟ ਲਾਓ।
ਸਵਾਦ ਤੇ ਹੈਗੇ ਆ।
ਤੇ ਮੈਂ ਕਦੋਂ ਕਿਹਾ ਮਾੜੇ? ਮਿਰਚੀ ਜ਼ਿਆਦਾ ਪਰ।
ਪਾਣੀ ਪੀ ਲੈ ਫਿਰ, ਮਿਰਚੀ ਜ਼ਿਆਦਾ ਹੈ।
ਖਾਂਸੀ ਲੱਗ ਜੂਗੀ, ਫਿਰ ਮੈਂ ਖਾਣਾ ਪੀਣਾ ਬੰਦ ਹੋ ਜੂਗਾ। ਪਾਣੀ ਇਸ ਕਰਕੇ ਨਹੀਂ ਨਾ ਪੀਣਾ। ਤੁਸੀਂ ਤੇ ਚਾਹੁੰਦੇ ਹੋ ਪਾਣੀ ਪੀਵੇ, ਤੈਨੂੰ ਖਾਂਸੀ ਲੱਗੇ ਤੇ ਮੁੜ ਕੇ ਇਹਦਾ ਖਾਣਾ ਪੀਣਾ ਛੁੱਟੇ, ਹਨਾ?
ਹਾਂ, ਸਾਰੇ ਖਾ ਗਈ?
ਤੇ ਖਾਣੇ ਨਹੀਂ, ਖਾਣ ਵਾਸਤੇ ਤੇ ਲਿਆਂਦੇ ਤੁਸੀਂ।
ਯਾਰ, ਮੈਂ ਤਾਂ ਮੁਸ਼ਕਿਲ ਨਾਲ ਚਾਰ ਪੰਜ ਪੀਸ ਖਾਧੇ ਹੋਣਗੇ, ਤੂੰ ਤੇ ਸਾਰੇ ਰਗੜ ਗਈ ਏ।
ਤੁਸੀਂ ਤੇ ਆਪ ਕਹਿੰਦੇ ਹੋ ਤੇ ਗਰਮੀ 'ਚ ਜ਼ਿਆਦਾ ਨਹੀਂ ਖਾਈਦਾ, ਤੁਸੀਂ ਜ਼ਿਆਦਾ ਥੋੜੀ ਖਾਣੇ ਨੇ।
ਉਹ ਤੂੰ ਨਹੀਂ, ਤੈਨੂੰ ਕਿਹਾ, ਤੂੰ ਜੰਕ ਫੂਡ ਬਹੁਤ ਖਾਂਦੀ ਪਈ ਹੈ। ਮੈਂ ਤੇ ਕਦੀ ਕਦੀ ਖਾਨਾ, ਮੈਂ ਤੇ ਇੰਨਾ ਖਾਂਦਾ ਨਹੀਂ। ਤੂੰ ਤੇ ਦੱਸਿਆ ਵੀ ਨਹੀਂ, ਤੇ ਬੰਦਾ ਇਹ ਕਹਿੰਦਾ ਚਲੋ ਖਾ ਲਓ ਤੁਸੀਂ, ਮੈਂ ਤੁਹਾਡੇ ਰਾਤੇ।
ਤੇ ਨਹੀਂ ਸੀ ਕੱਢਣਾ ਫੋਨ 'ਚ, ਫੋਨ 'ਚ ਵੜੇ ਹੋਏ ਹੋ। ਤੇ ਮੈਨੂੰ
ਯਾਰ, ਮੈਸੇਜ ਆਂਦੇ ਸੀ ਕੰਪਨੀ ਦੇ, ਹੁਣ ਉਹ ਵੀ ਵੇਖਣੇ ਪੈਂਦੇ ਨੇ।
ਮੈਨੂੰ ਕੀ ਪਤਾ ਤੁਸੀਂ ਕਿੰਨੇ ਖਾਣੇ, ਜੇ ਕਹਿ ਦਿੰਦੇ ਮੇਰੇ ਇੰਨੇ ਪੀਸ ਰੱਖ ਦਿਓ। ਚਲੋ ਕੋਈ ਨਹੀਂ, ਕੱਲ ਫੇਰ ਲੈ ਆਣਾ, ਕੱਲ ਫੇਰ ਲੈ ਆਣਾ।
ਅੱਗੋਂ ਬੈਠੀ ਅੱਛਾ।
ਕੱਲ ਤੁਸੀਂ ਜ਼ਿਆਦਾ ਖਾ ਲੈਣਾ, ਮੈਂ ਥੋੜੇ ਖਾ ਲਾਂਗੀ।
ਠੀਕ ਹੈ, ਕੁੰਡਾ ਕਰਾਵਾਂ ਆਪਣਾ ਨਾ। ਜਾ, ਖਾਲੀ ਭਾਂਡੇ ਰੱਖ ਕੇ ਆ।
ਹਾਂ, ਤੇ ਰੱਖਾਂਗੇ।
ਭੁੱਖੀ ਜਨਾਨੀ ਪਤਾ ਕਿੱਥੋਂ ਟੱਕਰ ਗਈ ਮੈਨੂੰ।
ਮੇਰਾ ਪੇਟ ਦਰਦ ਹੋਣ ਲੱਗ ਪਿਆ। ਹਾਏ, ਕਿੰਨੀ ਤੇਜ਼ ਪੇਟ ਦਰਦ ਹੋਣ ਲੱਗ ਪਿਆ। ਕੀ ਕਰਾਂ, ਇਹਨਾਂ ਨੂੰ ਉਠਾਵਾਂ? ਦਵਾਈ ਦਵਾਈ ਦੇਣਗੇ ਮੈਨੂੰ ਕੋਈ, ਤਾਂ ਹੀ ਮੈਨੂੰ ਅਰਾਮ ਮਿਲੇਗਾ। ਹਾਂਜੀ, ਹਾਂਜੀ।
ਉੱਠ ਜੋ, ਮੇਰਾ ਪੇਟ ਦਰਦ ਹੁੰਦਾ ਪਿਆ।
ਕੀ ਹੋਇਆ? ਐਵੇਂ ਉਠਾਈ ਨਹੀਂ, ਤੰਗ ਕਰੀ ਨਹੀਂ ਹੈ।
ਉੱਠ ਜੋ।
ਅਜੇ ਤੇ ਦਿਨ ਵੀ ਨਹੀਂ ਚੰਗੀ ਤਰ੍ਹਾਂ ਚੜ੍ਹਿਆ।
ਦਿਨ ਨੂੰ ਮੈਂ ਕੀ ਕਰਨਾ, ਇੱਥੇ ਤੇ ਹਨੇਰਾ ਹੋਇਆ ਹੈ। ਮੇਰਾ ਦਰਦ ਹੁੰਦਾ ਪਿਆ, ਪੇਟ ਦਰਦ, ਮੇਰਾ ਪੇਟ ਦਰਦ ਹੁੰਦਾ ਪਿਆ। ਉੱਠ ਜੋ।
ਕੀ ਯਾਰ, ਤੂੰ ਤੰਗ ਹੀ ਕਰੀ ਜਾਨੀ ਹੈ। ਕੀ ਗੱਲ ਹੋ ਗਈ ਹੁਣ ਤੈਨੂੰ? ਕੀ ਹੈ?
ਪੇਟ ਦਰਦ ਹੁੰਦਾ ਪਿਆ।
ਹੈਂ? ਪੇਟ ਦਰਦ ਹੁੰਦਾ ਪਿਆ?
ਪੇਟ ਦਰਦ।
ਪੇਟ ਕਿਸ ਤਰ੍ਹਾਂ ਦਰਦ ਹੋਣ ਲੱਗ ਪਿਆ ਤੇਰਾ?
ਮੈਨੂੰ ਕੀ ਪਤਾ ਕਿਸ ਤਰ੍ਹਾਂ ਦਰਦ ਹੁੰਦਾ ਪਿਆ।
ਰਾਤੀ ਤੇ ਤੂੰ ਮੋਮੋਸ ਤੋਂ ਬਾਅਦ ਥੋੜੇ ਚੌਲ ਖਾਧੇ ਸੀ, ਮੈਂ ਵੀ ਚੌਲ ਖਾਧੇ, ਤੂੰ ਵੀ ਚੌਲ ਖਾਧੇ, ਸੌ ਗਈ ਹੈ, ਹੈਨਾ? ਤੇ ਫੇਰ ਪੇਟ ਕਿਸ ਤਰ੍ਹਾਂ ਦਰਦ ਹੋਣ ਲੱਗ ਪਿਆ?
ਸੋ ਤੇ ਗਈ ਸਾਂ ਮੈਂ, ਪਰ
ਕੀ ਪਰ?
ਦੱਸਦੀ ਹਾਂ।
ਕਮਾਲ ਹੋ ਗਈ ਹੈ ਤੇਰੇ ਵਾਲੀ ਵੀ। ਤੂੰ ਇਨਸਾਨ ਨਹੀਂ, ਪਤਾ ਨਹੀਂ ਕੌਣ ਹੈ। ਡੰਗਰਾਂ ਵਾਂਗੂ ਖਾਂਦੀ ਹੈ, ਪਤਾ ਨਹੀਂ ਕਿਸ ਤਰ੍ਹਾਂ ਖਾਣਾ। ਪਹਿਲਾ ਹਜਮ ਹੋਇਆ ਨਹੀਂ ਹੁੰਦਾ, ਦੂਜਾ ਤੂੰ ਖਾ ਕੇ ਬਹਿ ਨਹੀਂ ਹੈ। ਹਰ ਚੀਜ਼ ਖਾਣ ਤੋਂ ਬਾਅਦ ਹਜਮ ਕਰਨੀ ਪੈਂਦੀ ਹੈ, ਤੁਰਨਾ ਫਿਰਨਾ ਪੈਂਦਾ, ਘੰਟਾ ਅੱਧਾ ਘੰਟਾ ਰੈਸਟ ਕਰਨੀ, ਥੋੜਾ ਤੁਰਨਾ ਪੈਂਦਾ, ਫੇਰ ਜਾ ਕੇ ਰੈਸਟ ਕਰੀਦੀ ਹੈ। ਤੇ ਤੂੰ ਰਾਤੀ ਖਾ ਕੇ ਸੁੱਤੀ ਹੂੰ, ਫੇਰ ਉੱਠ ਪਈ ਹੂੰ, ਫੇਰ ਭੁੱਖ ਲੱਗੀ ਹੈ, ਫੇਰ ਕੁਝ ਖਾ ਲੇਗੀ, ਫੇਰ ਸੋ ਜਾਏਗੀ। ਤੇ ਬਿਮਾਰ ਹੀ ਹੋਣਾ ਤੇ ਹੋਰ ਹੋਣਾ ਕੀ? ਇਸ ਤਰ੍ਹਾਂ ਖਾਈਦਾ ਕੋਈ? ਅਕਲ ਸਿੱਖ। ਉਹ ਵੀ ਖਾਂਦੀ ਵੀ ਜੰਕ ਫੂਡ ਪਈ ਹੈ, ਰੋਜ਼ ਹੀ ਕੋਈ ਬਾਜ਼ਾਰੋਂ ਚੀਜ਼ਾਂ ਸਮਾਨ ਲੈ ਲੈ ਕੇ, ਉਹ ਵੀ ਸਾਡੇ ਅੰਦਰ ਜਮਾ ਹੁੰਦੇ ਪਏ ਆ। ਮੇਦਾ ਮੇਦਾ ਹੀ ਹੁੰਦਾ, ਮੇਦਾ ਸਾਰਾ ਜਮਾ ਹੁੰਦਾ, ਮੇਦਾ ਨਹੀਂ ਹਜਮ ਹੁੰਦਾ। ਕਿੰਨੇ ਕਿੰਨੇ ਘੰਟੇ ਉਹ ਜਮਾ ਹੀ ਰਹਿੰਦਾ ਸਾਡੇ ਅੰਦਰ। ਤੇ ਮੋਮੋਸ ਖਾਂਦੇ ਨਾ ਜਿਹੜੇ, ਉਹ ਕਈ ਕਈ ਦਿਨ ਸਾਡੇ ਅੰਦਰ ਰਹਿੰਦੇ ਨੇ, ਉਹ ਨਹੀਂ ਹਜਮ ਹੁੰਦੇ।
ਉਹ ਤੇ ਮੇਰਾ ਜੀ ਕਰਦਾ ਪਿਆ ਸੀ, ਤਾਂ ਖਾ ਲਏ ਮੋਮੋਸ।
ਤੇਰਾ ਬਹੁਤਾ ਜੀ ਨਾ ਕਰਿਆ ਕਰ ਆਪਣਾ, ਜੀ ਨੂੰ ਥੋੜਾ ਆਪਣਾ ਸੰਭਾਲ ਕੇ ਰੱਖਿਆ ਕਰ, ਤਰੀਕੇ ਨਾਲ ਖਾਇਆ ਕਰ।
ਉਹ ਪਲੇਟ ਚਾਵਲ ਬਚੇ ਸੀ ਥੋੜੇ, ਮੇਰਾ ਮਨ ਕਾਹਲੀ ਪੈਂਦੀ ਪਈ ਸੀ, ਮੈਂ ਖਾ ਲਵਾਂ।
ਜੋ ਲੱਭਦਾ ਰਾਤੀ ਉੱਠ ਉੱਠ ਕੇ ਖਾਂਦੇ ਸਮਾਨ ਤੁਸੀਂ। ਜਿਵੇਂ ਸਵੇਰੇ ਸਵੇਰੇ ਖਾ ਲੈਂਦੀ ਉੱਠ ਕੇ, ਗਰਮ ਕਰਦੀ ਸੋਹਣੇ ਤਰੀਕੇ ਨਾਲ ਤਾਂ ਖਾਂਦੀ ਉਹਨੂੰ।
ਚਲੋ।
ਹੁਣ ਦੇਣਾ ਮੈਂ ਤੈਨੂੰ ਦਵਾਈ, ਹੁਣ ਐਡੀ ਸਵੇਰੇ ਤੇ ਦਵਾਈ ਕਿਤੇ ਕੋਈ ਡਾਕਟਰ ਨਹੀਂ ਖੁੱਲਿਆ ਹੋਣਾ। ਦੇਣਾ ਤੈਨੂੰ ਖਾਕੀ ਗੋਲੀ, ਖਾ ਲੈ।
ਹੁਣ 2-3 ਦਿਨ ਪਰਹੇਜ਼ ਵੀ ਮੇਰਾ ਨਾਲ ਹੀ ਚੱਲੂਗਾ। ਹੁਣ ਕੁਝ ਖਾਣ ਨੂੰ ਵੀ ਨਹੀਂ ਦੇਣਾ ਇਹਨੇ ਮੈਨੂੰ। ਵਾਕਈ ਸਹੀ ਕਹਿੰਦੇ ਆ, ਮੈਨੂੰ ਇੰਜ ਨਹੀਂ ਖਾਣਾ ਚਾਹੀਦਾ, ਇੱਕ ਚੀਜ਼ ਖਾ ਲਓ, ਫਿਰ ਦੂਜੀ ਖਾ ਲਓ। ਚੀਜ਼ ਪਈ ਆ, ਫਿਰ ਕੀ ਆ ਪਈ ਆ, ਤੇ ਅਗਲੇ ਦਿਨ ਕੰਮ ਆ ਜਾਊਗੀ। ਮੈਂ ਤੇ ਲਾਹ ਹੀ ਕੱਢਦੀ ਆ, ਮਿੰਟ ਬਾਅਦ ਖਾਈ ਜਾਂਦੀ, ਖਾਈ ਜਾਂਦੀ ਆ। ਇੰਨਾ ਵੀ ਨਹੀਂ ਖਾਣਾ ਚਾਹੀਦਾ, ਆਪਣੀ ਸਿਹਤ ਹੀ ਖਰਾਬ ਹੋਊਗੀ ਮੇਰੀ। ਮੈਨੂੰ ਹੁਣ ਜੰਕ ਫੂਡ ਤੋਂ ਵੈਸੇ ਵੀ ਨਾ ਪਰਹੇਜ਼ ਕਰਨਾ ਹੀ ਪੈਣਾ ਹੈ। ਹੁਣ ਨਹੀਂ ਮੈਂ ਖਾਣਾ ਕਰਨਾ ਜ਼ਿਆਦਾ ਕੁਛ ਵੀ।
ਸਾਰਿਆਂ ਨੂੰ। Gurpreet ਨੇ ਤੇ ਆਪਣਾ ਪੇਟ ਬਾਹਰ ਦਾ ਖਾਣਾ ਖਾ ਕੇ, ਜੰਕ ਫੂਡ ਖਾ ਕੇ ਤੇ ਖਰਾਬ ਕਰ ਲਿਆ। ਤੇ ਤੁਸੀਂ ਵੀ ਇਹ ਬਾਹਰ ਦੇ ਖਾਣੇ ਤੋਂ ਬਚੋ ਤੇ ਆਪਣੇ ਪੇਟ ਨੂੰ ਬਚਾਓ। ਤੇ 70% ਲੋਕੀ ਇਹੋ ਜਿਹੇ ਹੈਗੇ ਨੇ ਕਿ ਜਿਹੜੇ ਸਾਡੀ ਵੀਡੀਓ ਨੂੰ ਸਬਸਕ੍ਰਾਈਬ ਨਹੀਂ ਕਰਦੇ, ਸਿਰਫ ਵੀਡੀਓ ਵੇਖਦੇ ਆ। ਤੇ ਪਲੀਜ਼ ਵੀਡੀਓ ਵੀ ਵੇਖੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਓ।